ਵੀ ਜੋ ਸੰਗਤ ਚਾਹੁੰਦੀ ਆ ਕਿ ਮੈਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੰਮ੍ਰਿਤਸਰ ਲੋਕ ਸਭਾ ਸੀਟ ਤੋਂ ਇਲੈਕਸ਼ਨ ਲੜਨ ਵਾਸਤੇ, ਕਿਉਂਕਿ ਸੰਗਤ ਦਾ ਫਤਵਾ, ਮੇਰਾ ਕੋਈ ਮਨ ਨਹੀਂ ਸੀ, ਇਰਾਦਾ ਨਹੀਂ ਸੀ, ਪਰ ਗੁਰੂ ਮਹਾਰਾਜ ਦੀ ਆਪਣੀ ਜਿਹੜੀ ਆ ਮੈਂ ਖੇਡ ਕੋਈ ਗਿਣਦਾ ਕਿ ਉਹਨਾਂ ਨੇ ਮੇਰੀ ਜ਼ਿੰਮੇਵਾਰੀ ਲਾਈ ਹੈ। ਨਹੀਂ ਤਾਂ ਮੈਂ ਚਾਰ ਮਹੀਨੇ ਤੋਂ ਮੈਨੂੰ ਪਾਰਟੀ ਨੇ ਹਲਕਾ ਇੰਚਾਰਜ ਬਣਾਇਆ ਸੀ, ਪਰ ਕਿਉਂਕਿ ਸਮਝੌਤੇ ਦੀਆਂ ਗੱਲਾਂ ਚੱਲਦੀਆਂ ਸੀ ਅਤੇ ਇਸ ਕਰਕੇ ਵੀ ਕਿੱਧਰ ਜਾਣੀ ਸੀਟ। ਪਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜਿਹੜਾ ਸਟੈਂਡ ਪੰਜਾਬ ਦੇ ਹੱਕ 'ਚ ਲਿਆ, ਜਿਹੜੀ ਉਹਨਾਂ ਨੇ ਪੰਜਾਬ ਵਾਸਤੇ ਲੱਤ ਲਾਈ ਹੈ ਕਿ ਪੰਜਾਬ ਦਾ ਗਿਣਤੀਆਂ ਮਿਣਤੀਆਂ ਦਾ ਸਮਝੌਤਾ ਨਹੀਂ ਗਾ, ਜੇ ਤਾਂ ਪੰਜਾਬ ਨੂੰ ਗਲੇ ਲਾਉਣਾ। ਸੁਖਬੀਰ ਬਾਦਲ ਜੀ ਨੇ ਸਿੱਧਾ ਬੀਜੇਪੀ ਦੀ ਲੀਡਰਸ਼ਿਪ ਨੂੰ ਇਹੀ ਕਿਹਾ ਸੀ ਕਿ ਪੰਜਾਬ ਨੂੰ ਗਲੇ ਲਾਓ, ਪੰਜਾਬ ਦੇ ਮੁੱਦੇ ਆ, ਪੰਜਾਬ ਦੇ ਮਸਲੇ ਆ, ਪਹਿਲਾਂ ਉਹਨਾਂ 'ਤੇ ਗੌਰ ਕਰੋ, ਫਿਰ ਸਮਝੌਤਾ ਕਰਾਂਗੇ। ਪਰ ਹਮੇਸ਼ਾ ਦੀ ਤਰ੍ਹਾਂ ਜਿਸ ਤਰ੍ਹਾਂ ਦਿੱਲੀ ਦੇ ਬਾਰਡਰ 'ਤੇ ਕਿਸਾਨ ਰੁਲਦੇ ਪਏ ਆ, ਪਹਿਲਾਂ ਵੀ ਸਵਾ ਸਾਲ ਰੁਲੇ ਸੀ, ਸਾਢੇ ਸੱਤ ਸੌ ਦੇ ਕਰੀਬ ਸ਼ਹੀਦ ਹੋ ਗਏ ਸੀ, ਕੋਈ ਸੁਣਵਾਈ ਨਹੀਂ ਹੋਈ। ਉਹੀ ਹੋਣੇ ਆ, ਪੰਜਾਬ ਪ੍ਰਤੀ ਰਵੱਈਆ ਉਹੀ ਰਿਹਾ ਸੈਂਟਰ ਦਾ। ਇਸੇ ਕਰਕੇ ਉਹਨਾਂ ਦੇ ਕੈਂਡੀਡੇਟ ਜਿਹੜੇ ਆ ਉਹ ਬੰਦੂਕਾਂ ਦੇ ਸਾਏ ਦੇ ਵਿੱਚ ਵੋਟ ਮੰਗਣ ਆ ਰਹੇ ਆ, ਕਿਉਂਕਿ ਉਹਨਾਂ ਕਿਸਾਨਾਂ ਕੋਲ ਵੋਟ ਤਾਂ ਮੰਗਣ ਆ ਰਹੇ ਆ ਉਹ ਜਿਨ੍ਹਾਂ ਦੀ ਸਾਰ ਨਹੀਂ ਲਈ, ਜਿਨ੍ਹਾਂ ਦੀ ਗੱਲ ਨਹੀਂ ਸੁਣੀ। ਹੁਣ ਬੰਦੂਕਾਂ ਦੇ ਸਾਏ ਦੇ ਵਿੱਚ ਕਿੰਨੀ ਕੁ ਵੋਟ ਮਿਲਣੀ ਆ ਉਹ ਤਾਂ ਤੁਹਾਡੇ ਸਾਹਮਣੇ ਆ। ਪਰ ਮੈਂ ਪੰਜਾਬੀ ਹਾਂ, ਕਿਸਾਨ ਵੀ ਰਿਹਾ, ਕਿਸਾਨੀ ਕੀਤੀ ਹੈ, ਪਿੰਡ 'ਚ ਰਿਹਾ ਚੌਵੀ ਸਾਲ ਦੀ ਉਮਰ ਤੱਕ, ਫਾਦਰ ਟੀਚਰ ਸੀਗੇ ਅਤੇ ਫਿਰ ਬਿਜ਼ਨਸ ਕੀਤਾ ਤਰਨ ਤਾਰਨ, ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਸੇਵਾ ਕੀਤੀ, ਗੁਰੂ ਸਾਹਿਬ ਨੇ ਆਪ ਹੀ ਲਈ ਸੇਵਾ ਵੀ, ਨਹੀਂ ਤਾਂ ਮੈਨੂੰ ਨਹੀਂ ਸੀ ਪਤਾ ਵੀ ਮੈਂ ਕਦੀ ਐਮ ਐਲ ਏ ਬਣਨਾ, ਤਰਨ ਤਾਰਨ ਨੂੰ ਅੰਮ੍ਰਿਤਸਰ ਆਉਣਾ, ਅੰਮ੍ਰਿਤਸਰ ਦੋ ਵਾਰੀ ਐਮ ਐਲ ਏ ਬਣਨਾ, ਮੰਤਰੀ ਰਹਿਣਾ। ਫਿਰ ਮੰਤਰੀ ਰਹਿੰਦਿਆਂ ਜਿਹੜਾ ਕੰਮ ਕੀਤਾ ਵਾ ਉਹ ਤੁਹਾਡੇ ਸਭ ਦੇ ਸਾਹਮਣੇ ਆ। ਮੈਂ ਨਹੀਂ ਇਹਨਾਂ ਹਲਕਿਆਂ ਦੇ ਵਿੱਚ ਬਹੁਤ ਸਾਰਾ ਕਦੀ ਗਿਆ, ਨਾ ਇੱਥੋਂ ਇਲੈਕਸ਼ਨ ਲੜਿਆ, ਪਰ ਮੇਰੇ ਜੋ ਮੈਂ ਸੇਵਾ ਲਾਈ ਸੀ ਗੁਰੂ ਨਗਰੀ ਦੀ, ਉਹਦੀ ਖੁਸ਼ਬੂ ਜਿਹੜੀ ਜਿਹੜੀ ਮੈਂ ਸੇਵਾ ਕੀਤੀ ਆ ਉਹਦੀ ਜ਼ਰੂਰ ਇਹਨਾਂ ਸਭ ਲੋਕਾਂ 'ਚ ਪਹੁੰਚੀ ਆ। ਤਾਂ ਕਰਕੇ ਕੰਸੈਂਸਸ ਜਿਹੜਾ ਇਹਨਾਂ ਸਭ ਦਾ ਬਣਿਆ ਅਤੇ ਸਭ ਨੇ ਸੁਖਬੀਰ ਬਾਦਲ ਜੀ ਨੂੰ ਇਹ ਸਿਫਾਰਿਸ਼ ਕੀਤੀ ਟਿਕਟ ਦੇਣ ਦੀ। ਸਮਾਂ ਆਉਂਦਾ ਲੋਕ ਇਹ ਗੁਰੂ ਮਹਾਰਾਜ ਜਿੱਤ ਬਖਸ਼ਣ। ਪਹਿਲਾਂ ਤਾਂ ਮੈਂ ਉਹ ਗਰੰਟੀਆਂ ਵਾਲੇ ਝੂਠੇ, ਸਹੁੰਆਂ ਵਾਲੇ ਝੂਠੇ, ਜਿਨ੍ਹਾਂ ਨੂੰ ਆਪਣੇ ਆਪ 'ਤੇ ਕੌਨਫੀਡੈਂਸ ਨਹੀਂ ਹੁੰਦਾ, ਲੋਕਾਂ ਨੂੰ ਝੂਠ ਦੇ ਜਾਲ ਦੇ ਵਿੱਚ ਫਸਾਉਂਦੇ ਆ।
Subscribe to One India channel and never miss an update.